ਵਿਧਾਨ ਸਭਾ ਹਲਕਾ ਅਜਨਾਲਾ ਦੇ ਵਿੱਚ ਹੜ੍ਹ ਦੇ ਪਾਣੀ ਨੇ ਦਿੱਤੀ ਦਸਤਕ। ਤੁਸੀਂ ਦੇਖ ਰਹੇ ਹੋ ਵਿਧਾਨ ਸਭਾ ਹਲਕਾ ਦੇ ਅਜਨਾਲੇ ਦੇ ਲੱਗਦੇ ਖੇਤਰ ਸੱਕੀ ਨਾਲੇ ਦੇ ਉੱਪਰ ਹੜ੍ਹ ਦੇ ਪਾਣੀ ਦਾ ਬਹਾਵ ਕਿਸ ਪ੍ਰਕਾਰ ਚੱਲ ਰਿਹਾ ਹੈ। ਰਮਦਾਸ, ਡੇਰਾ ਬਾਬਾ ਨਾਨਕ, ਰਮਦਾਸ ਦੇ ਕਈ ਪਿੰਡਾਂ ਨੂੰ ਆਪਣੀ ਚਪੇਟ ਵਿੱਚ ਲੈਣ ਤੋਂ ਉਪਰੰਤ ਹੜ੍ਹ ਦਾ ਪਾਣੀ ਅਜਨਾਲੇ ਦੇ ਨਾਲ ਖੇਤਰ ਦੇ ਵਿੱਚ ਆ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਸਿਰਫ ਔਰ ਸਿਰਫ ਹੜ੍ਹ ਦਾ ਪਾਣੀ ਨਜ਼ਰ ਆ ਰਿਹਾ ਹੋਵੇਗਾ। ਕਿਤੇ ਕੋਈ ਵੀ ਪਸ਼ੂ, ਕੋਈ ਇਨਸਾਨ ਨਜ਼ਰ ਨਹੀਂ ਆ ਰਿਹਾ। ਹਰ ਪਾਸੇ ਸਹਿਮ ਦਾ ਮਾਹੌਲ, ਡਰ ਦਾ ਮਾਹੌਲ ਬਣਿਆ ਹੋਇਆ ਹੈ। ਤੁਸੀਂ ਦੇਖ ਰਹੇ ਹੋ Texla tv Live ਤੋਂ ਡਾਕਟਰ ਲਖਨ ਵਿਸ਼ੇਸ਼ ਰਿਪੋਰਟ। ਆਓ ਤੁਹਾਨੂੰ ਦਿਖਾਉਂਦੇ ਹਾਂ ਗਰਾਊਂਡ ਜ਼ੀਰੋ ਲੈਵਲ ਤੋਂ ਆਮ ਜਨਤਾ ਦਾ ਕੀ ਰੁਝਾਨ ਹੈ ਅਤੇ ਇਸ ਹੜ੍ਹ ਦੇ ਬਾਰੇ ਆਮ ਜਨਤਾ ਦਾ ਕੀ ਵਿਚਾਰ ਹਨ।
ਇਸ ਟਾਈਮ ਮੌਜੂਦ ਹਾਂ ਜੀ ਅਸੀਂ ਬਿਲਕੁਲ ਅਜਨਾਲਾ ਸੱਕੀ ਦੇ ਪੁਲ ਉੱਪਰ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਅਜਨਾਲਾ ਵਾਸੀਆਂ 'ਚ ਤੇ ਨੇੜਲੇ ਪਿੰਡਾਂ ਵਿੱਚ ਬਣਿਆ ਦਹਿਸ਼ਤ ਦਾ ਮਾਹੌਲ ਪਾਣੀ ਦੇ ਕਾਰਨ। ਆਪਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜੀ ਅਜਨਾਲੇ ਤੋਂ। ਤੁਸੀਂ ਲਾਈਵ ਤਸਵੀਰਾਂ ਵੇਖ ਸਕਦੇ ਹੋ ਜੀ। ਇੱਥੋਂ ਦੇ ਕੁਝ ਸਾਡੇ ਨਾਲ ਭਰਾ ਵੀ ਖੜੇ ਨੇ ਇਲਾਕਾ ਨਿਵਾਸੀ, ਅਸੀਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਪੁਰਾਣਾ ਸੱਕੀ ਦੇ ਪੁਲ ਦੇ ਹਾਲਾਤ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਾਣੀ ਕਿਵੇਂ ਪੂਰੇ ਜ਼ੋਰਾਂ ਸ਼ੋਰਾਂ 'ਚ ਪਾਣੀ ਦਾ ਪੱਧਰ ਵੱਧ ਰਿਹਾ ਜੀ। ਅਸੀਂ ਅਜਨਾਲੇ ਤੋਂ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਜ਼ਿਲ੍ਹਾ ਕੋਆਰਡੀਨੇਟਰ। ਜਿਹੜਾ ਸੱਕੀ ਦਾ ਬੰਨ੍ਹ ਆ, ਇਹ ਟੁੱਟ ਚੁੱਕਾ ਹੈ, ਨਾਲੇ ਦੇ ਅੰਦਰ ਪਾਣੀ ਐਂਟਰ ਕਰ ਚੁੱਕਿਆ। ਇਹ ਜਿਹੜਾ ਮਸਲਾ ਹੈ BBMB board, Bhakra management board ਦੀ ਜਿਹੜੀ ਇਗਨੋਰ ਕੀਤਾ ਗਿਆ। ਪਾਣੀ ਪਹਿਲਾਂ ਛੱਡਣਾ ਚਾਹੀਦਾ ਸੀ ਇਹਨਾਂ ਨੂੰ, ਇਹਨਾਂ ਪਾਣੀ ਲੇਟ ਛੱਡਿਆ। ਜੇ ਇਹ ਦਰ ਜਦੋਂ ਮੀਂਹ ਪੈਣ ਦੇ ਇੱਕ ਇੱਕ ਦਰ ਖੋਲ ਛੱਡਦੇ ਤਾਂ ਕਦੀ ਵੀ ਆ ਸਮੱਸਿਆ ਨਹੀਂ ਸੀ ਆ ਸਕਦੀ।
ਤੇ ਪ੍ਰਧਾਨ ਜੀ, ਪਾਣੀ ਦਾ ਪੱਧਰ ਕਦੋਂ ਵਧਿਆ? ਅੱਜ ਰਾਤ ਵਧਿਆ ਜਾਂ ਪਹਿਲਾਂ ਹੀ ਵਧਿਆ ਹੈ?
ਇਹ ਅੱਜ ਰਾਤ 2 ਵਜੇ ਤੋਂ ਲੈ ਕੇ ਜਿਹੜਾ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋਇਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜੀ ਹੈ ਪਲਾਨਿੰਗ ਦੇ ਨਾਲ ਪਾਣੀ ਛੱਡਿਆ ਗਿਆ ਜ਼ਿਮੀਂਦਾਰਾਂ ਖਤਮ ਕਰਨ ਵਾਸਤੇ, ਕਿਉਂਕਿ ਜੇ ਜ਼ਿਮੀਂਦਾਰ ਖਤਮ ਹੋ ਜਾਏਗਾ, ਉਹ ਕਹਾਣੀ ਹੈ ਨਾ ਇੱਕ ਵੀ ਜੇ ਝੋਟਾ ਮਰ ਜਾਏ ਤੇ ਜੂਆਂ ਆਪੇ ਮਰ ਜਾਂਦੀਆਂ। ਇਸ ਕਰਕੇ ਜ਼ਿਮੀਂਦਾਰ ਨੂੰ ਖਤਮ ਕਰਕੇ ਇਹ ਜਿਹੜੀ ਜ਼ਮੀਨਾਂ ਨੇ, ਇਹ ਜ਼ਮੀਨਾਂ ਜਿਹੜੀਆਂ ਨੇ ਇਹ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀ ਤਿਆਰੀ ਹੈ। ਇਹ ਅੱਜ ਤੋਂ ਜਿਹੜਾ ਜੀਵਨ ਪੱਧਰ ਲੋਕਾਂ ਦਾ ਸਮਾਪਤ ਕਰਨ ਦੀ ਕਹਾਣੀ ਸ਼ੁਰੂ ਕਰ ਦਿੱਤੀ ਗਈ ਇਹਨਾਂ ਲੋਕਾਂ ਨੇ।
ਤੇ ਵੀਰ ਜੀ, ਕਿੰਨਾ ਕੁ ਨੁਕਸਾਨ ਹੋਇਆ ਆਪਣਾ ਜ਼ਮੀਨਾਂ ਦਾ? ਜਿਵੇਂ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਬਹੁਤ ਹੋਏ ਨੇ ਇੱਧਰ ਰਮਦਾਸ ਵਾਲੀ ਸਾਈਡ ਦੇ ਉੱਤੇ ਜਿਹੜਾ ਨੁਕਸਾਨ ਆ, ਜਿਹੜੀ ਫਸਲ ਜਿਹੜੀ ਸਾਡੀ ਇੱਧਰ ਨੂੰ ਵਿਖਾਓ, ਸਾਡੀ ਫਸਲ ਬਰਬਾਦ ਹੋਣ ਡਈ ਏ। ਇਹ ਸਾਡਾ ਨੁਕਸਾਨ ਹੀ ਹੈ ਸਾਰਾ ਜ਼ਿਮੀਂਦਾਰ ਹਾਂਜੀ, ਇਹ ਸਰਾਵਾਂ ਨੂੰ ਜਾ ਰਿਹਾ।
ਇਹ ਸਾਰਾ ਪਾਣੀ ਪਿੰਡਾਂ ਨੂੰ ਜਾ ਰਿਹਾ ਜੀ? ਇੱਧਰ ਕਿਹੜੇ ਕਿਹੜੇ ਪਿੰਡ ਪੈ ਰਿਹਾ ਜੀ?
ਆ ਸਰਾਵਾਂ ਪਿੰਡ ਪੈ ਰਿਹਾ, 15 ਨੰਬਰ ਵਾਰਡ ਗੋਪਾਲ ਨਗਰ ਮਹੱਲਾ ਪੈ ਰਿਹਾ ਉਧਰੋਂ ਪਿੱਛੇ ਸ਼ੇਖਪੁਰੀ ਵਾਲੇ ਪਾਸੋਂ ਦੀ ਪਾਣੀ ਆ ਚੁੱਕਿਆ।
ਜੀ।